ਬਾਬਾ ਵੀਰ ਸਿੰਘ ਨੇ ਕਿਹਾ, ਨਾ, ਇਸ ਡੇਰੇ ਵਿੱਚ ਕਿਸੇ ਨੇ ਹੱਥ ਨਹੀਂ ਚੁੱਕਣਾ, ਕੋਈ ਗੈਰ ਆਉਂਦਾ ਤੇ ਸ਼ਾਇਦ ਕਰਦੇ, ਆਪਣਿਆਂ ਨੂੰ ਨਾ ਮਾਰੋ। ਹੁਣ ਦੇਖੋ ਉਹ ਉਹਨਾਂ ਦਾ ਅੰਦਰ ਕੈਸਾ ਹੈ, ਆਪਣਿਆਂ ਨੂੰ ਨਾ ਮਾਰੋ। ਉਹ ਆਏ ਜੀ, ਉਹਨਾਂ ਏਲਚੀ ਭੇਜਿਆ। ਉਹਨਾਂ ਕਿਹਾ, ਬਾਬਾ ਜੀ ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ, ਸਤਿਕਾਰ ਕਰਨੇ ਆ, ਤੇ ਆਹ ਕਸ਼ਮੀਰਾ ਸਿੰਘ ਸੰਧੇ ਵਾਲੀਏ ਇਹ ਤੁਸੀਂ ਸਾਡੇ ਪੇਸ਼ ਕਰ ਦਿਓ, ਸਾਨੂੰ ਦੇ ਦਿਓ। ਉਹਨਾਂ ਨੇ ਕਿਹਾ, ਚੇਤੇ ਰੱਖਿਓ, ਮੈਂ ਉਸ ਗੁਰੂ ਦਾ ਸਿੱਖ ਹਾਂ ਜਿਹੜਾ ਬਾਂਹ ਪਕੜ ਲੈ ਸਿਰ ਦੇ ਦਿੰਦਾ, ਪਰ ਬਚਨ ਨਹੀਂ ਕਦੀ ਝੂਠਾ ਪੈਣ ਦਿੰਦਾ। ਉਹਨਾਂ ਨੇ ਕਿਹਾ, ਜਿਵੇਂ ਤੁਹਾਡੀ ਮਰਜ਼ੀ ਕਰ ਲਓ। ਫਿਰ ਗੋਲਾ ਵੱਜਾ ਜੀ। ਬਾਬਾ ਜੀ ਰਾਤ ਸਾਰੀ ਸਿਮਰਨ ਚ ਬੈਠੇ ਰਹੇ ਉਦਣ, ਉਧਰ ਫੌਜਾਂ ਆ ਰਹੀਆਂ, ਰਾਤ ਸਾਰੀ ਲੰਗਰ ਪੱਕਦਾ ਰਿਹਾ, ਦੇਗ ਤਿਆਰ, ਲੰਗਰ ਤਿਆਰ। ਤੇ ਭਾਈ ਮਹਾਰਾਜ ਸਿੰਘ ਨੂੰ ਕਿਹਾ, ਅੱਗੇ ਨਾਲੋਂ ਕਈ ਗੁਣਾ ਵੱਧ ਦਾਲ ਪਕਾਇਓ, ਕਿਉਂਕਿ ਮੇਰੇ ਜਿਉਂਦੇ ਜੀ ਇੱਥੋਂ ਕਦੀ ਲੰਗਰ ਤੋਂ ਭੁੱਖਾ ਕੋਈ ਨਹੀਂ ਗਿਆ। ਜਦੋਂ ਮੈਨੂੰ ਕੱਲ੍ਹ ਨੂੰ ਮਾਰ ਲੈਣਗੇ, ਸੰਗਤਾਂ ਨੂੰ ਸ਼ਹੀਦ ਕਰਨਗੇ, ਘੱਟੋ ਘੱਟ ਜਾਂਦਿਆਂ ਲੰਗਰ ਜ਼ਰੂਰ ਛਕ ਕੇ ਜਾਣ। ਬਾਬਾ ਵੀਰ ਸਿੰਘ ਸਾਰੀ ਰਾਤ ਸਿਮਰਨ ਚ ਬੈਠੇ ਰਹੇ। ਅੰਮ੍ਰਿਤ ਵੇਲੇ ਡੇਢ ਪੈਂਦੀ ਰਾਤ ਰਹਿੰਦੇ ਚੌਂਕੜੇ ਚ ਉੱਠੇ, ਇਸ਼ਨਾਨ ਕੀਤਾ, ਸਿਮਰਨ ਚ ਬਹਿ ਗਏ। ਕੀਰਤਨ ਵਾਲੇ ਰਬਾਬੀ ਆ ਗਏ। ਉਸ ਰਬਾਬੀ ਦਾ ਨਾਮ ਸੀ ਭਾਈ ਜਸ, ਜਿਹੜਾ ਬਾਬਾ ਵੀਰ ਸਿੰਘ ਜੀ ਕੋਲ ਕੀਰਤਨ ਕਰਦਾ ਸੀ। ਗੋਲਾ ਵੱਜਿਆ ਜੀ ਪੂਰੇ ਜ਼ੋਰ ਦਾ, ਡੇਰੇ ਦੇ ਲੰਗਰ 'ਚ ਗੋਲੇ ਵੱਜੇ, ਗੋਲੀਆਂ ਚੱਲੀਆਂ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਇਸ ਤਰ੍ਹਾਂ ਮੰਜੇ ਤੇ ਬੈਠੇ ਆ, ਮੈਂ ਤਾਂ ਅੱਜ ਕਿਹਾ ਵੀ ਇਹ ਜਿਹੜਾ ਸ਼ਲੋਕ ਹੈ ਐਵੇਂ ਨਹੀਂ, ਸਿੱਖਾਂ 'ਚ ਕਮਾਈ ਵਾਲੇ ਹੋਏ ਆ। ਪੂਰੇ ਜ਼ੋਰ ਨਾਲ ਬਾਬਾ ਵੀਰ ਸਿੰਘ ਦਾ ਨਿਸ਼ਾਨਾ ਬਣਾਇਆ, ਗੋਲਾ ਉਹਨਾਂ ਦੇ ਪੱਟ 'ਚ ਵੱਜਾ ਆ ਕੇ। ਆ ਜਿਹੜਾ ਗੋਡਾ ਹੈ, ਸਕਿਨ ਨਹੀਂ ਟੁੱਟੀ, ਹੱਡੀ ਬਿਲਕੁਲ ਚਕਨਾ ਚੂਰ ਹੋ ਗਈ। ਕਹਿੰਦੇ ਕਈ ਇੰਚ ਗੈਪ ਪੈ ਗਿਆ ਹੱਡੀ ਦੇ ਵਿੱਚ, ਪੱਟ ਵੱਖਰਾ ਹੋ ਗਿਆ, ਪਿੰਨਣੀ ਵੱਖਰੀ ਹੋ ਗਈ। ਉਹਨਾਂ ਨੇ ਕਿਹਾ ਕੰਮ ਕਰੋ, ਇਹ ਇਸ ਨੂੰ ਚੁੱਕੀ ਨਹੀਂ ਸੀ ਜਾ ਰਹੀ। ਬਾਬਾ ਵੀਰ ਸਿੰਘ ਕਹਿੰਦੇ ਨੇ, ਇੱਕ ਤਾਂ ਕਿਸੇ ਨੇ ਕਬੋਲ ਨਹੀਂ ਬੋਲਣਾ, ਸ਼ਬਦ ਪੜੋ। ਦੂਜਾ ਕਹਿਣ ਲੱਗੇ ਇਸ ਮੇਰੀ ਲੱਤ ਨੂੰ ਚੁੱਕ ਕੇ ਉੱਤੇ ਕਰ ਦਿਓ। ਜਦੋਂ ਨਹੀਂ ਹੋ ਰਹੀ ਸੀ, ਕਹਿਣ ਲੱਗੇ ਕੰਮ ਕਰੋ, ਗੜਵਈ ਨੂੰ ਕਹਿੰਦੇ ਟੋਕਾ ਲੈ ਕੇ ਇਹਨੂੰ ਵੱਢ ਦੇ। ਕਹਿੰਦਾ ਬਾਬਾ ਜੀ ਮੈਂ ਕੰਮ ਨਹੀਂ ਕਰ ਸਕਦਾ, ਮੈਂ ਬੇਨਤੀ ਕਰਾਂ, ਗੋਲੀਆਂ ਦੀ ਬਾਛੜ ਹੋ ਰਹੀ ਏ, ਦਿਨ ਦਾ ਚੜ੍ਹਾਅ ਚੜ੍ਹਿਆ, ਪੱਟ ਟੁੱਟਿਆ ਪਿਆ ਹੋਏ, ਚੌਂਕੜੇ ਮਾਰਿਆ, ਸੰਤ ਅਜੇ ਵੀ ਬੈਠਾ ਹੈ, ਬਾਣੀ ਪੜ੍ਹ ਰਹੇ ਨੇ। ਵੀਰ ਮਰਗੇਸ਼ ਗ੍ਰੰਥ ਚ ਲਿਖਿਆ ਅਠਾਰਾਂ ਗੋਲੀਆਂ ਵੱਜੀਆਂ ਬਾਬੇ ਨੂੰ। ਇੱਕ ਗੋਲਾ ਵੱਜਿਆ, ਦਸ ਗੋਲੀਆਂ ਛਾਤੀ 'ਚ ਵੱਜੀਆਂ, ਚਾਰ ਗੋਲੀਆਂ ਦੋਵਾਂ ਬਾਹਾਂ 'ਚ ਵੱਜੀਆਂ, ਦੋ ਗੋਲੀਆਂ ਸਿਰ 'ਚ ਵੱਜੀਆਂ, ਦੋ ਗੋਲੀਆਂ ਨਲਾਂ 'ਚ ਮਾਰੀਆਂ ਉਹਨਾਂ। ਅਠਾਰਾਂ ਗੋਲੀਆਂ ਵੱਜੀਆਂ, ਅਜੇ ਵੀ ਹੋਸ਼ 'ਚ ਬੈਠਾ ਗੁਰੂ ਗੁਰੂ ਜਪੀ ਜਾਂਦਾ। ਕਹਿੰਦਾ ਵਾਹਿਗੁਰੂ ਇਹਨਾਂ ਦਾ ਭਲਾ ਕਰੀ, ਭਲਾ ਕਰੀ ਇਹਨਾਂ ਦਾ।
ਕਹਿੰਦੇ ਨੇ ਉਧਰੋਂ ਸਾਰੀ ਇੱਕੋ ਦਮ, ਹਾਂ ਪਿਸ਼ੌਰਾ ਸਿੰਘ ਰੀ ਗਏ ਆ, ਉਹਨਾਂ ਉਹਨਾਂ ਕਿਹਾ ਤੁਹਾਡਾ ਧਰਮ ਹੈ, ਤੁਸੀਂ ਲੜੋ, ਪਰ ਸੰਗਤ ਨੂੰ ਕਿਹਾ ਕਿਸੇ ਨੇ ਖੱਤ ਨਹੀਂ ਚੁੱਕਣਾ। ਲੰਗਰ 'ਚ ਗੋਲੇ ਮਾਰੇ। ਇਸ ਕਰਕੇ ਥੋੜਾ ਐਵੇਂ ਜੜ੍ਹਾਂ ਕਿਉਂ ਪੁੱਟੀਆਂ ਗਈਆਂ, ਕਿਉਂ ਰੁਲ ਗਿਆ ਸਾਰਾ ਪਰਿਵਾਰ, ਉਹ ਖਾਨਦਾਨ ਕਿਉਂ ਮਿਟ ਗਿਆ? ਕਿਸੇ ਬ੍ਰਹਮ ਗਿਆਨੀ ਨੂੰ ਮਾਰਿਆ ਹੋਇਆ ਸੀ। ਜਦੋਂ ਉਹ ਗੋਲੀਆਂ ਨਾਲ ਛੱਲੀ ਨੇ ਖੂਨ ਵਗਦਾ ਪਿਆ, ਕਮਾਲ ਦੀ ਗੱਲ, ਉਦੋਂ ਵੀ ਹੱਸਦੇ ਪਏ ਨੇ, ਮੁਸਕਰਾਉਂਦੇ ਨਾਲ ਕਹਿੰਦੇ ਨੇ ਮੈਂ ਦੇਹ ਨਹੀਂ, ਮੈਂ ਨਹੀਂ ਮਰਨਾ, ਮੈਂ ਦੇਹ ਤੋਂ ਨਿਆਰਾ ਹਾਂ। ਇਹ ਮਿੱਟੀ ਦੀ ਮੜੋਲੀ ਅੱਜ ਨਹੀਂ ਚਾਰ ਦਿਨ ਠਹਿਰ ਕੇ ਟੁੱਟਣੀ ਸੀ, ਇਹਨੇ ਟੁੱਟਣਾ ਜ਼ਰੂਰ ਸੀ, ਮੈਨੂੰ ਟੁੱਟਣ ਦਾ ਕੋਈ ਖੌਫ ਨਹੀਂ। ਦਿਨ ਚੜ੍ਹ ਆਇਆ ਜੀ, ਹੁਣ ਢਾਸਣਾ ਲਾ ਕੇ ਬੈਠ ਗਏ। ਇਹ ਦੁਪਹਿਰ ਤੱਕ ਗੱਲਾਂ ਕਰਦੇ ਰਹੇ ਬਾਬਾ ਵੀਰ ਸਿੰਘ ਹੋਣੀ। ਦੇ ਡੇਰਾ ਉੱਜੜਦਾ ਰਿਹਾ, ਗੋਲੀਆਂ ਚੱਲਦੀਆਂ ਰਹੀਆਂ। ਜਦੋਂ ਸੂਰਜ ਚੜ੍ਹਿਆ ਤੇ ਭਖਦਾ ਚਿਹਰਾ, ਉਹਨਾਂ ਫਿਰ ਵੀ ਉਦੋਂ ਉਪਦੇਸ਼ ਦਿੱਤਾ, ਵਾਹਿਗੁਰੂ ਚੇਤੇ ਰੱਖੋ। ਤੇ ਉਸ ਵਕਤ ਜਿਹੜਾ ਨਾਮਾ ਨਿਗਾਰ ਸੀ ਜਾਂ ਉਸ ਵਕਤ ਜੇ ਪੱਤਰਕਾਰੀ ਦਾ ਸ਼ਬਦ ਵਰਤੋ, ਉਹਨੇ ਸ਼ਬਦ ਵਰਤਿਆ, ਕਹਿੰਦਾ ਮੈਂ ਬਾਬਾ ਵੀਰ ਸਿੰਘ ਨੂੰ ਫਾਰਸੀ ਚੋਂ ਕਹਿੰਦਾ ਮੈਂ ਉਹਦੇ ਕੋਲ ਖਲੋਤਿਆਂ ਉਹਦੇ ਅੰਤਲੇ ਸਾਹ ਚ ਮੂੰਹ ਚੋਂ ਵਾਹਿਗੁਰੂ ਨਿਕਲਦਾ ਦੇਖਿਆ, ਕੋਈ ਕਬੋਲ ਨਹੀਂ ਸੁਣਿਆ। ਵਾਹਿਗੁਰੂ ਬੋਲ ਰਹੇ ਸਨ ਬਾਬਾ ਵੀਰ ਸਿੰਘ ਹੋਣੀ। ਦੁਪਹਿਰ ਢਲ ਗਈ, ਦੇਖੋ ਫਿਰ ਸਾਧੂ ਜਾਂਦਾ ਕਿਵੇਂ, ਮੰਜੇ ਤੇ ਪਲੰਗ ਤੇ ਸਨ। ਕਹਿਣ ਲੱਗੇ ਮੇਰੇ ਜਾਣ ਤੋਂ ਬਾਅਦ ਪਲੰਗ ਸਮੇਤ ਦਰਿਆ ਦੇ ਪ੍ਰਵਾਹ ਕਰ ਦਿਆ ਜੀ ਮੈਨੂੰ। ਹਾਲਾਂਕਿ ਉਹ ਪਲੰਗ ਰੁਕ ਗਿਆ ਸੀ ਮੁੱਠਿਆਂ ਵਾਲੀ ਨੇੜੇ, ਫਿਰ ਉਸ ਬੋਡੀ ਨੂੰ ਕੱਢ ਕੇ ਸੰਸਕਾਰ ਕੀਤਾ ਗਿਆ ਸੀ। ਉਧਰ ਸਮਾਂ ਆ ਗਿਆ, ਕਹਿੰਦੇ ਮੈਨੂੰ ਲਟਾ ਦਿਓ। ਖੂਨ ਨਾਲ ਸਭ ਕੁਝ, ਖੂਨ ਦੇ ਵਿੱਚ ਸਭ ਕੁਝ, ਇੰਨੀਆਂ ਗੋਲੀਆਂ ਵੱਜੀਆਂ ਹੋਣ। ਫਿਰ ਮੈਂ ਕਹਿੰਦਾ ਸੋਚਣਾ ਕਿਹੋ ਜਿਹੀ ਖੇਡ ਵਰਤਾ ਰਿਹਾ ਬ੍ਰਹਮ ਗਿਆਨੀ। ਉਹਨਾਂ ਕਿਹਾ ਲੱਤ ਮੇਰੀ ਸਿੱਧੀ ਨਹੀਂ ਹੁੰਦੀ, ਲੱਤ ਟੁੱਟੀ ਸੀ, ਜਿਵੇਂ ਚਕਨਾ ਚੂਰੀ ਸਿੱਧੀ ਕਰ ਲਈ। ਤੁਰਨ ਲੱਗਿਆ ਕਹਿੰਦੇ ਆ ਰਬਾਬੀ ਕਿੱਥੇ ਗਏ ਆ? ਨਾਲ ਕਹਿੰਦੇ ਆ ਕਿਸੇ ਤੇ ਹੱਥ ਤੇ ਨਹੀਂ ਚੁੱਕਿਆ, ਕਿਸੇ ਨੂੰ ਕਬੋਲ ਤੇ ਨਹੀਂ ਬੋਲਿਆ। ਮੈਂ ਆਪ ਨੂੰ ਤਾਂ ਬੇਨਤੀ ਕਰਨ ਲੱਗਾ, ਗੁਰੂ ਸਾਹਿਬ ਕਹਿੰਦੇ ਆ ਇਹੋ ਜਿਹੇ ਸਮਵਿਰਤੀ ਵਾਲੇ ਹੁੰਦੇ ਆ, ਇੱਕ ਪਾਸੇ ਉਹਨਾਂ ਦੀ ਲੰਗਰ ਤਿਆਰ ਹੁੰਦਾ ਪਿਆ, ਦੂਜੇ ਪਾਸੇ ਉਹਨਾਂ ਨੂੰ ਗੋਲੀਆਂ ਵੱਜਦੀਆਂ ਪਈਆਂ। ਕਹਿੰਦੇ ਨਹੀਂ ਜੀ। ਉਸ ਵਕਤ ਉਹਨਾਂ ਨੇ ਕਿਹਾ ਰਬਾਬੀ ਬੁਲਾਓ। ਰਬਾਬੀ ਬੁਲਾਏ ਗਏ। ਕਹਿੰਦੇ ਮਹਾਰਾਜ ਗੋਲੀ ਚੱਲਣ ਨਾਲ ਉਹ ਇੱਕ ਪਾਸੇ ਓਟ 'ਚ ਬੈਠੇ ਆ। ਗੁਰੂ ਬਾਬਾ ਜੀ ਕਹਿੰਦੇ ਬੁਲਾਓ ਖਾਂ। ਉਹ ਭਾਈ ਜੱਸ ਆਇਆ, ਕਹਿਣ ਲੱਗੇ ਮੈਂ ਤੁਰਨ ਲੱਗਾ, ਤੂੰ ਮਾਰੂਗਾ, ਮਾਰੂ ਦਾ ਸਮਾਂ, ਤੂੰ ਮਾਰੂਗਾ, ਮੈਂ ਚੱਲਣ ਲੱਗਾ। ਪੁਰਾਣੇ ਸਮੇਂ ਇਸ ਨਹੀਂ ਕਰਦੇ ਸਨ ਚਲਾਣੇ ਵੇਲੇ, ਮਾਰੂਗਾ ਉਹ। ਉਹ ਕਹਿੰਦਾ ਬਾਬਾ ਜੀ ਇਹਨਾਂ ਬੁਰਸ਼ਿਆਂ ਨੇ ਮੇਰਾ ਤੰਬੂਰਾ ਤੋੜ ਦਿੱਤਾ ਹੈ, ਮੇਰਾ ਸਾਜ਼ ਤੋੜ ਦਿੱਤਾ ਹੈ। ਬਾਬਾ ਵੀਰ ਸਿੰਘ ਉਸ ਵਕਤ ਫਿਰ ਆਵਾਜ਼ ਦਿੰਦੇ ਨੇ ਪਾਣੀ ਦਾ ਪ੍ਰਬੰਧ ਕਰੋ। ਦਰਿਆ ਤੇ ਪਾਣੀ ਲੈਣ ਗਏ, ਉਹਨੂੰ ਹੀ ਮਾਰਿਆ ਬੁਰਸ਼ਿਆਂ ਨੇ।
ਫਿਰ ਖੂਹ ਤੋਂ ਚਾਦਰ ਭਿਉਂ ਕੇ ਲਿਆਂਦੀ, ਉਹ ਚਾਦਰ ਬਾਬਾ ਵੀਰ ਸਿੰਘ ਦੇ ਮੂੰਹ 'ਚ ਨਿਚੋੜਦੇ ਰਹੇ। ਪਾਣੀ ਪੈਂਦਿਆਂ ਵੀ ਉਸ ਸੰਤ ਦੇ ਮੂੰਹ 'ਚੋਂ ਵਾਹਿਗੁਰੂ ਹੀ ਨਿਕਲਿਆ ਹੈ। ਕਹਿੰਦੇ ਮਾਰੂ ਗਾਓ। ਜਦੋਂ ਮਾਰੂ ਗਾਣਾ ਸ਼ੁਰੂ ਕੀਤਾ, ਉਹਨਾਂ ਨੇ ਸ਼ਬਦ ਕਿਹਾ, ਕਿਹੜਾ ਜੀ? ਕਹਿਣ ਲੱਗੇ ਸ਼ਬਦ ਤੁਸੀਂ ਪੜੋ, ਅਬ ਮੋਹਿ ਜੀਵਨ ਪਦਵੀ ਪਾਈ। ਇਹ ਸ਼ਬਦ ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਸਾਜ਼ ਨਹੀਂ ਤੇ ਤੁਸੀਂ ਇੱਕ ਇੱਕ ਕਰੋ, ਖੁੱਲਿਆ ਕਰਮ ਕਿਰਪਾ ਪੇ ਠਾਕੁਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕੇ ਪਾਏ ਬਿਸ਼ਰਾਮਾ ਮਿਟ ਗਈ ਸਗਲੀ ਧਾਈ। ਉਹਦੇ ਵਿੱਚ ਬਚਨ ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ ਸੰਤਨ ਕੀ ਸ਼ਰਨਾਈ। ਉਹ ਰਬਾਬੀ ਖਲੋ ਕੇ ਸ਼ਬਦ ਪੜ੍ਹ ਰਿਹਾ ਸੀ, ਬਾਬਾ ਵੀਰ ਸਿੰਘ ਲੇਟੇ ਹੋਏ ਸਨ ਪਲੰਗ ਤੇ। ਇਹ ਸ਼ਬਦ ਸਮਾਪਤ ਹੋਇਆ, ਕਹਿਣ ਲੱਗੇ ਦੂਸਰਾ ਸ਼ਬਦ ਪੜ੍ਹ ਦਿਓ, ਸੇਵਕ ਕੀ ਓੜਕ ਨਿਭੀ ਪ੍ਰੀਤ, ਮਾਨ ਮੋਹ ਅਰ ਲੋਭ ਵਿਕਾਰਾ ਬਿਓ ਚੀਤ ਨਾ ਘਾਲਿਓ। ਇਹ ਵੀ ਮਾਰੂ ਆ ਗਏ ਜੀ। ਮਾਨ ਮੋਹ ਅਰ ਲੋਭ ਵਿਕਾਰਾ ਬਿਓ ਚੀਤ ਨਾ ਘਾਲਿਓ, ਨਾਮ ਰਤਨ ਗੁਨਾ ਹਰ ਬਣਜੇ ਲਾਦ ਵਖਰ ਲੈ ਚਾਲਿਓ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜਦੋਂ ਰਬਾਬੀ ਪੜ੍ਹ ਰਿਹਾ ਸੀ ਚਲਤੇ ਰਾਖਿਓ ਚੀਤ, ਚਲਤੇ ਰਾਖਿਓ ਚੀਤ, ਇਤਿਹਾਸ ਕਹਿੰਦਾ ਉਹਨਾਂ ਨੇ ਆਪਣੇ ਸਵਾਸ ਕਿਵੇਂ ਦਿੱਤੇ? ਪੈਰਾਂ ਵਾਲੇ ਪਾਸੇ। ਸੁਕਰਾਤ ਨਾਲ ਵੀ ਇਹ ਕੁਝ ਹੋਇਆ ਸੀ ਜੀ, ਜਦੋਂ ਜ਼ਹਿਰ ਦਿੱਤਾ ਸੁਕਰਾਤ ਕਹਿੰਦਾ ਹੈ ਨਾ ਮੇਰੇ ਪੈਰ ਦੇਖੋ ਮਰ ਰਹੇ ਨੇ। ਸੱਚ ਉਹ ਇਤਿਹਾਸ ਕਹਿੰਦਾ ਆਪਣੇ ਪੈਰਾਂ ਵਾਲੇ ਪਾਸਿਓਂ ਸਵਾਸ ਖਿੱਚਿਆ, ਕਹਿਣ ਲੱਗੇ ਪੈਰ ਮੁਰਦਾ ਹੋ ਗਿਆ। ਇੱਥੋਂ ਤੱਕ ਆਇਆ। ਕਹਿੰਦੇ ਨੇ ਅੰਤਲੇ ਸਮੇਂ ਫਿਰ ਉਹਨਾਂ ਨੇ ਭਾਈ ਮਹਾਰਾਜ ਸਿੰਘ ਨੂੰ ਕਿਹਾ ਤੁਸੀਂ ਇਸ ਇਹ ਸਾਰੀ ਸੇਵਾ ਤੁਹਾਨੂੰ ਦਿੱਤੀ, ਤੁਸੀਂ ਸੇਵਾ ਕਰਨੀ, ਲੰਗਰ ਚਲਾਇਓ। ਤੇ ਅਖੀਰਲਾ ਸਾਹ ਖਿੱਚ ਕੇ ਕਹਿੰਦੇ ਨੇ ਵਾਹਿਗੁਰੂ, ਬਸ ਇਹ ਕਹਿਣ ਦੀ ਦੇਰ ਸੀ, ਬਾਬਾ ਵੀਰ ਸਿੰਘ ਦਾ ਤਨ ਹੀ ਪਲੰਗ ਉੱਤੇ ਰਹਿ ਗਿਆ ਸੀ, ਆਪ ਉਹ ਪਰਮ ਸੱਚ ਵਿੱਚ ਅਭੇਦ ਹੋ ਗਏ ਸਨ। ਇਹ ਤੁਹਾਡਾ ਇਤਿਹਾਸ ਹੈ, ਇਹ ਉਹ ਮਾਣਪੱਤਾ ਇਤਿਹਾਸ ਹੈ ਜਿਹਨੂੰ ਨਹੀਂ ਸੁਣਾਇਆ ਜਾਂਦਾ। ਇਸੇ ਸੰਪਰਦਾ ਚੋਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਮੈਂ ਫਿਰ ਬੇਨਤੀ ਕਰਾਂਗਾ, ਇਹ ਰਾੜੇ ਵਾਲੀ ਸੰਪਰਦਾ, ਮੈਂ ਇਹ ਨਹੀਂ ਕਿ ਕਿਸੇ ਇੱਕ ਸੰਪਰਦਾ ਦੇ ਪ੍ਰਚਾਰ ਲਈ, ਮੈਂ ਫਿਰ ਕਹਿਣਾ ਗੁਰਮੁਖੋ ਧੜੇ 'ਚ ਵੱਜ ਕੇ ਅਰਥ ਨਾ ਕਰੋ, ਇਸ ਸਿੱਖਾਂ 'ਚ ਬਹੁਤ ਕਮਾਈਆਂ ਵਾਲੇ ਹੋਏ ਆ। ਇੱਥੇ ਉਹਨਾਂ ਨੇ ਜਿਹੜਾ ਅੰਤਲਾ ਸਮਾਂ ਆਇਆ ਵਾਹਿਗੁਰੂ ਸ਼ਬਦ ਕਿਹਾ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਇਹ ਤਾਂ ਸੰਤ ਦਾ ਲੱਛਣ ਹੈ। ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨ ਜਾਈ। ਵਰਤਨ ਜਾ ਕੇ ਕੇਵਲ ਨਾਮ, ਆਨੰਦ ਰੂਪ ਕੀਰਤਨ ਵਿਸ਼ਰਾਮ। ਮਿੱਤਰ ਸਤਰ ਜਾ ਕੇ ਏਕ ਸਮਾਨੇ। ਪਿਆਰਿਓ, ਕਿੱਡੀ ਇੱਕ ਇਹ ਕਵਿਤਾ ਥੋੜੀ, ਕਿੰਨੀ ਉੱਚੀ ਅਵਸਥਾ ਹੈ, ਜਿਹਦੇ ਮਿੱਤਰ ਤੇ ਜਿਹਦੇ ਸ਼ੱਤਰ ਇੱਕ ਬਰਾਬਰ ਨੇ। ਉਹਨੂੰ ਗੁਰੂ ਜੀ ਕਹਿ ਰਹੇ ਸਨ ਕਿ ਸਹਿਨਸ਼ੀਲ ਨੇ ਸੰਤ, ਜਿਹਦੇ ਸਾਹਮਣੇ ਮਿੱਤਰ ਤੇ ਦੁਸ਼ਮਣ ਇੱਕ ਨੇ। ਅਨੇਕਾਂ ਤਰ੍ਹਾਂ ਦਾ ਭੋਜਨ ਦੇ ਕੇ ਕਹਿ ਰਿਹਾ, ਬਾਬਾ ਜੀ ਪ੍ਰਸ਼ਾਦਾ ਛਕੋ। ਦੂਜਾ ਕੋਲ ਖਲੋਤਾ ਹਥਿਆਰ ਲੈ ਕੇ ਕਹਿੰਦਾ, ਪਖੰਡੀਆ ਤੇਰਾ ਸਿਰ ਲਾਹ ਦਿਆਂਗਾ, ਤੂੰ ਪਖੰਡ ਖਿਲਾ ਰਿਹਾ। ਉਹ ਰੋਟੀ ਵਾਲੇ ਨੂੰ ਹੱਸ ਪੈਂਦਾ, ਗਾਲਾਂ ਕੱਢਣ ਵਾਲੇ ਵੱਲ ਵੀ ਹੱਸਦਾ। ਇਹ ਹੈ ਸੰਤ ਦੀ ਸਹਿਨਸ਼ੀਲਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿੱਤਰ ਸੱਤਰ ਜਾ ਕੇ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਕੋਟ ਕੋਟ ਅਘ ਕਾਟਣ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਸੂਰ ਬੀਰ ਬਚਨ ਕੇ ਬਲੀ। ਗੁਰਮੁਖੋ, ਮੇਰੀ ਫਿਰ ਬੇਨਤੀ ਹੈ ਕਿ ਇਹ ਸਮ ਦ੍ਰਿਸ਼ਟੀ ਹੈ, ਇਹ ਸਮਵਰਤੀ ਹੈ ਕਿ ਇੰਨਾ ਕੁਝ ਹੋ ਜਾਏ ਫਿਰ ਵੀ ਉਹ ਨਾ ਕਰੇ। ਹੁਣ ਅਗਲੇ ਸ਼ਲੋਕ ਚ ਵੱਲ ਚੱਲੀਏ ਅੱਗੇ। ਫਿਰ ਮੇਰੀ ਬੇਨਤੀ ਦੇ ਅਰਥ ਫਿਰ ਸਮਝਿਓ ਜੀ ਕਿ ਸੰਤ ਸਹਿਨਸ਼ੀਲਤਾ ਧਾਰਨ ਕਰਦਾ ਹੈ, ਉਹਦੀ ਨਜ਼ਰ 'ਚ ਮਿੱਤਰ ਤੇ ਦੁਸ਼ਮਣ ਇੱਕ ਨੇ। ਅਨੇਕਾਂ ਪ੍ਰਕਾਰ ਦਾ ਭੋਜਨ ਕੋਈ ਲਿਆਵੇ ਤੇ ਭਾਵੇਂ ਕੋਈ ਅਨੇਕਾਂ ਗਾਲਾਂ ਕੱਢੀ ਜੇ ਹਥਿਆਰ ਪਕੜ ਕੇ, ਉਹ ਦੋਨਾਂ ਲਈ ਸਮ ਰਹਿੰਦਾ ਹੈ। ਸਿੱਧੇ ਅਰਥ ਕੀਤੇ। ਹੁਣ ਅਗਲਾ ਹੈ ਕਿ ਮਹਾਰਾਜ ਇਹ ਹੋ ਜਾਏ ਸੰਤ ਦੀ ਫਿਰ ਬੇਇੱਜ਼ਤੀ ਨਹੀਂ ਹੁੰਦੀ? ਮਹਾਰਾਜ ਕਹਿੰਦੇ ਨਹੀਂ, ਤਿਰਸਕਾਰ ਨਾ ਭਵੰਤ। ਫਿਰ ਸੁਣਿਓ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਇਹ ਲਫ਼ਜ਼ ਇੱਕੋ ਵਾਰੀ ਆਇਆ ਜੀ। ਆ ਜਿਹੜਾ ਉੱਤੇ ਤੁਸੀਂ ਪੜ੍ਹ ਰਹੇ ਹੋ ਨਾ, ਤਿਰਸਕਾਰ, ਤੱਤੇ ਨੂੰ ਸਿਹਾਰੀ ਲੱਗਾ, ਇਹ ਇਹ ਸ਼ਬਦ ਦੂਜੀ ਵਾਰੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਆਇਆ। ਤਿਰਸਕਾਰ ਨਾ ਭਵੰਤ, ਨਾ ਇਹਦਾ ਅਰਥ ਹੋ ਗਿਆ ਨਹੀਂ, ਭਵੰਤ ਦਾ ਅਰਥ ਹੈ ਹੁੰਦਾ, ਇਹ ਤੇ ਭਵੰਤ ਦਾ ਅਰਥ ਭਾਉਣਾ ਨਹੀਂ। ਤਿਰਸਕਾਰ ਨਾ ਭਵੰਤ, ਜਿਹੜਾ ਸਮਦ੍ਰਿਸ਼ਟੀ ਵਾਲਾ ਕੌਣ ਜੰਮਿਆ ਉਹਦੀ ਬੇਇੱਜ਼ਤੀ ਕਰਨ ਵਾਲਾ, ਉਹਦਾ ਅਪਮਾਨ ਕਿਹਨੇ ਕਰ ਲੈਣਾ? ਕੋਈ ਉਹਦਾ ਅਪਮਾਨ ਨਹੀਂ ਕਰ ਸਕਦਾ। ਨਹੀਂ ਹੁੰਦਾ ਉਹਦਾ ਤਿਰਸਕਾਰ, ਨਹੀਂ ਹੁੰਦੀ ਉਹਦੀ ਬੇਇੱਜ਼ਤੀ, ਨਹੀਂ ਹੁੰਦਾ ਉਹਦਾ ਅਪਮਾਨ। ਅੱਗੇ ਮਹਾਰਾਜ ਕਹਿੰਦੇ ਨੇ ਕਿ ਤਿਰਸਕਾਰ ਨਹਿ ਭਵੰਤ, ਨਹਿ ਭਵੰਤ ਮਾਨ ਭੰਗਣਾ। ਕਹਿੰਦੇ ਨੇ ਉਹਦਾ ਜਿਹੜਾ ਮਾਨ ਹੈ, ਜਿਹੜੀ ਉਹਦੀ ਇੱਜ਼ਤ ਹੈ, ਜਿਹੜੀ ਉਹਦਾ ਮਾਨ ਸਨਮਾਨ ਹੈ, ਭੰਗਣਾ, ਇਹਦਾ ਅਰਥ ਨਾ ਭੰਗ ਕਰ ਦੇਣਾ, ਤੋੜ ਦੇਣਾ, ਕੀੜੇ ਪਾ ਦੇਣੇ। ਜਿਹੜਾ ਰੱਬ ਦੀ ਬੰਦਗੀ ਕਰਨ ਵਾਲਾ ਕੌਣ ਜੰਮਿਆ ਉਹਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਸਕੇ? ਕਿੱਡਾ ਵੱਡਾ ਬਚਨ ਜੀ। ਉਹਦੇ ਮਾਨ ਨੂੰ ਕੋਈ ਭੰਗ ਨਹੀਂ ਕਰ ਸਕਦਾ। ਸਾਰੀ ਦੁਨੀਆ ਜ਼ੋਰ ਲਾ ਦੇ, ਇਹਨੂੰ ਥੱਲੇ ਸੱਟਣਾ, ਇਹਦੀ ਬੇਇੱਜ਼ਤੀ ਕਰਨੀ ਹੈ, ਪਰ ਯਾਦ ਰੱਖਿਓ, ਜਿਹੜਾ ਉਹਦੇ ਸਹਾਰੇ ਤੇ ਚੱਲਦਾ, ਕੋਈ ਬੰਦਾ ਉਹਦਾ ਅਪਮਾਨ ਨਹੀਂ ਕਰ ਸਕਦਾ, ਉਹਦਾ ਤਿਰਸਕਾਰ ਨਹੀਂ ਹੁੰਦਾ, ਉਹਦਾ ਮਾਨ ਭੰਗ ਨਹੀਂ ਹੁੰਦਾ। ਇੱਥੇ ਮਾਨ ਨੂੰ ਨੈਗੇਟਿਵ 'ਚ ਨਹੀਂ ਲੈਣਾ ਕਿ ਸਾਧੂ ਮਨ ਕਾ ਮਾਨ ਤਿਆਗੋ, ਇੱਥੇ ਮਾਨ ਦਾ ਅਰਥ ਸਨਮਾਨ ਕਰ ਲਈਏ। ਉਹਦਾ ਸਨਮਾਨ ਕਦੀ ਵੀ ਭੰਗ ਨਹੀਂ ਹੁੰਦਾ, ਕਦੀ ਖਤਮ ਨਹੀਂ ਹੁੰਦਾ। ਅੱਗੇ ਗੁਰੂ ਜੀ ਕਹਿੰਦੇ ਸੋਭਾਹੀਨ ਨਾ ਭਵੰਤ, ਜਿਹੜੀ ਉਹਦੀ ਸੋਭਾ ਹੋ ਰਹੀ ਦੁਨੀਆ 'ਚ, ਵਡਿਆਈ ਹੋ ਰਹੀ ਹੈ, ਕਿਸੇ ਬੰਦੇ ਦੀ ਕੀ ਤਾਕਤ ਉਹਦੀ ਵਡਿਆਈ ਨੂੰ ਖਤਮ ਕਰ ਲੂਗਾ? ਉਹ ਕਦੀ ਸੋਭਾਹੀਨ ਨਹੀਂ ਹੁੰਦਾ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਸੱਚੇ ਮਾਰਗ ਚੱਲਦਿਆਂ, ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ ਚੱਲਿਆ ਪਤ ਸਿਓ ਜਨਮ ਸਵਾਰ, ਵਾਜਾ ਵਾਇਸੀ ਮਾਨਸ ਕਿਆ ਵਿਚਾਰਾ, ਤਿਉ ਲੋਕ ਸੁਣਾਇਸੀ। ਤਿੰਨਾਂ ਲੋਕਾਂ 'ਚ ਪਤਾ ਲੱਗਦਾ ਉਹਦੀ ਸ਼ੋਭਾ ਕੀ ਹੈ। ਉਹਦੀ ਇੱਜ਼ਤ ਨਹੀਂ ਕੋਈ ਰੋਲ ਸਕਦਾ। ਗੁਰਮੁਖੋ ਮੈਂ ਫਿਰ ਬੇਨਤੀ ਕਰਾਂਗਾ, ਉਹਦੀ ਕੋਈ ਬੇਇੱਜ਼ਤੀ ਨਹੀਂ ਕਰ ਸਕਦਾ, ਉਹਦਾ ਕੋਈ ਸਨਮਾਨ ਨਹੀਂ ਭੰਗ ਕਰ ਸਕਦਾ। ਨਾਲ ਸਤਿਗੁਰੂ ਬਖਸ਼ਿਸ਼ ਕਰ ਰਹੇ ਆ ਭਾਈ ਕਿ ਸੋਭਾਹੀਨ ਨਾ ਭਵੰਤ, ਉਹ ਸੋਭਾ ਤੋਂ ਹੀਣਾ ਨਹੀਂ ਹੁੰਦਾ। ਮੈਂ ਭਵੰਤ ਦਾ ਅਰਥ ਸਾਰੇ ਹੁੰਦਾ ਕਰ ਰਿਹਾ, ਪਰ ਇੱਥੇ ਅੱਗੇ ਫਰਕ ਪੈ ਜਾਣਾ। ਇਹ ਭਵੰਤ ਸੀ, ਅਗਲੇ ਸ਼ਬਦ ਵੱਲ ਜ਼ਰੂਰ ਧਿਆਨ ਦੇਣਾ। ਨਹਿ ਪੋਹੰਤ, ਵੇਖੋ ਇਹ ਬੜਾ ਬਰੀਕੀ ਨਾਲ, ਪਹਿਲਾਂ ਆ ਗਿਆ ਭੱਬੇ ਨਾਲ ਹੈ ਨਾ, ਹੁਣ ਪੱਪੇ ਹੋੜਾ ਆ ਗਿਆ, ਅਰਥ ਬਦਲ ਗਿਆ। ਭਵੰਤ ਦਰ ਤੇ ਹੁੰਦਾ ਤੇ ਅੱਗੇ ਆ ਗਿਆ ਨਹਿ ਪੋਹੰਤ। ਪੋਹੰਤ ਦਾ ਅਰਥ ਹੁੰਦਾ ਛੂਹਣਾ, ਪੋਹਣਾ। ਮੈਂ ਫਿਰ ਅਰਜ਼ ਕਰਾਂਗਾ, ਇੱਥੇ ਕਈ ਵਾਰੀ ਥੋੜਾ ਜਿਹਾ ਭੁਲੇਖਾ ਲੱਗ ਜਾਂਦਾ, ਚੱਲਦਾ ਪਿਆ ਭਵੰਤ ਹੀ ਹੋਣਾ। ਨਹੀਂ ਨਹੀਂ ਪਿਆਰਿਓ, ਇੱਥੇ ਹੈ ਨਾ ਪੋਹੰਤ, ਪੋਹੰਤ ਪੱਪਾ ਹੋੜਾ ਪੋਹੰਤ, ਨਹੀਂ ਪੋਂਦਾ, ਉਹਨੂੰ ਨਹੀਂ ਛੂੰਦਾ, ਉਹਦੇ ਤੇ ਨਹੀਂ ਅਸਰ ਕਰਦਾ। ਕੀ ਜੀ? ਸੰਸਾਰ ਦੁੱਖ ਨਾ, ਸੰਸਾਰ ਦਾ ਕੋਈ ਦੁੱਖ ਉਹਦੇ ਤੇ ਅਸਰ ਨਹੀਂ ਕਰਦਾ। ਇਹਦੇ ਵਿੱਚ ਵੀ ਰਮਜ ਪਾ ਦਿੱਤੀ। ਇਹਦਾ ਮਤਲਬ ਉਹਦਾ ਲੋਕ ਅਪਮਾਨ ਕਰਦੇ ਆ, ਪਰ ਉਹ ਅੰਦਰੋਂ ਅਪਮਾਨਿਤ ਨਹੀਂ ਹੁੰਦਾ। ਉਹਦੀ ਸ਼ੋਭਾ ਨੂੰ ਲੋਕ ਸੱਟਣਾ ਚਾਹੁੰਦੇ ਆ, ਪਰ ਸ਼ੋਭਾ ਨਹੀਂ ਜਾਂਦੀ। ਕੋਈ ਸੰਸਾਰ ਦਾ ਦੁੱਖ ਉਹਨੂੰ ਪੋ ਨਹੀਂ ਸਕਦਾ। ਮਹਾਰਾਜ ਕੌਣ? ਅੱਗੇ ਸਤਿਗੁਰਾਂ ਨੇ ਫਿਰ ਕਿਹਾ, ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਾ। ਜਿਹੜਾ ਬੰਦਾ ਗੋਬਿੰਦ ਦੇ ਨਾਮ ਨੂੰ, ਧਰਤੀ ਦਾ ਸਹਾਰਾ ਵਾਹਿਗੁਰੂ, ਫਿਰ ਸੁਣਿਓ ਜੀ, ਗੋਬਿੰਦ ਧਰਤੀ ਦਾ, ਗੋ ਦਾ ਅਰਥ ਹੈ ਧਰਤੀ, ਬਿੰਦ ਦਾ ਅਰਥ ਹੈ ਸਹਾਰਾ। ਉਂਝ ਗੋਬਿੰਦ ਲਫ਼ਜ਼ ਕ੍ਰਿਸ਼ਨ ਜੀ ਲਈ ਵੀ ਵਰਤਿਆ ਗਿਆ, ਗੋਬਿੰਦਾ। ਇੱਥੇ ਮੈਂ ਫਿਰ ਬੇਨਤੀ ਕਰਾਂ, ਗੋਬਿੰਦ ਨਾਮ ਜਪੰਤ, ਜਿਹੜਾ ਗੋਬਿੰਦ ਦੇ ਨਾਮ ਨੂੰ ਜਪਦਾ ਹੈ, ਵਾਹਿਗੁਰੂ ਜੀ ਦੇ ਨਾਮ ਨੂੰ ਜਪਦਾ ਹੈ, ਕਿੱਥੇ ਜੀ? ਮਿਲ ਸਾਧ ਸੰਗਹ, ਸਾਧ ਸੰਗਤ ਵਿੱਚ ਜਾ ਕੇ, ਸਾਧ ਸੰਗਤ ਵਿੱਚ ਬੈਠ ਕੇ। ਗੁਰੂ ਜੀ ਕਹਿੰਦੇ ਨੇ ਨਾਨਕ, ਇਹਦਾ ਅਰਥ ਹੈ ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰ ਰਹੇ ਆ, ਸੇ ਪ੍ਰਾਣੀ, ਉਹ ਪ੍ਰਾਣੀ, ਉਹ ਬੰਦਾ ਜਿਹਦਾ ਉੱਤੇ ਦੱਸ ਗਿਆ। ਉਂਝ ਵੈਸੇ ਟੀਕਾਕਾਰ ਕਹਿੰਦੇ ਨੇ ਕਥਾ ਵੇਲੇ ਅਰਥ ਇੱਥੋਂ ਚੁੱਕੋ, ਸੇ ਪ੍ਰਾਣੀ ਦਾ ਅਰਥ ਉਹ ਪ੍ਰਾਣੀ ਸੁਖ ਬਾਸਨਾ, ਉਹ ਪ੍ਰਾਣੀ ਸੁੱਖ ਵਿੱਚ ਨਿਵਾਸ ਕਰਦੇ ਨੇ। ਫਿਰ ਬੇਨਤੀ ਹੈ, ਸੇ ਪ੍ਰਾਣੀ ਸੁਖ ਬਾਸਨਾ, ਉਹਨਾਂ ਦਾ ਨਿਵਾਸ ਸੁੱਖ ਵਿੱਚ ਹੁੰਦਾ ਹੈ। ਤੇ ਇਹ ਜੇ ਆਪਾਂ ਇੱਥੋਂ ਵੀ ਅਰਥ ਚੁੱਕ ਲਈਏ, ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਾ, ਨਾਨਕ ਸੇ ਪ੍ਰਾਣੀ ਸੁਖ ਬਾਸਨਾ, ਉਹ ਸੁੱਖ ਵਿੱਚ ਨਿਵਾਸ ਕਰਦੇ ਨੇ। ਫਿਰ ਜਿਹੜੇ ਸੁੱਖ 'ਚ ਰਹਿੰਦੇ ਨੇ, ਤਿਰਸਕਾਰ ਨਹਿ ਭਵੰਤ, ਜਿਹੜੇ ਸੁੱਖ 'ਚ ਰਹਿੰਦੇ ਨੇ ਉਹਨਾਂ ਨੂੰ ਤਿਰਸਕਾਰ ਨਹੀਂ ਉਹਨਾਂ ਦਾ ਹੁੰਦਾ। ਗੁਰੂ ਜੀ ਬਚਨ ਕਰਦੇ ਆ, ਨਹਿ ਭਵੰਤ ਨਾ ਭਵੰਤ ਮਾਨ ਭੰਗਨਾ, ਉਹਨਾਂ ਦਾ ਮਾਨ ਭੰਗ ਨਹੀਂ ਹੁੰਦਾ। ਉਹਨਾਂ ਦਾ ਸ਼ੋਭਾਹੀਨ ਨਾ ਭਵੰਤ, ਉਹਨਾਂ ਦੀ ਸ਼ੋਭਾ ਤੋਂ ਹੀਣੇ ਨਹੀਂ ਹੁੰਦੇ। ਨਾ ਪੋਹੰਤ, ਨਹੀਂ ਪੋਂਦਾ, ਨਹੀਂ ਛੂੰਦਾ। ਕੌਣ ਜੀ? ਸੰਸਾਰ ਦੁੱਖ ਨਾ, ਉਹਨਾਂ ਨੂੰ ਸੰਸਾਰ ਦਾ ਦੁੱਖ ਨਹੀਂ ਪਾਉਂਦਾ, ਸੰਸਾਰ ਦਾ ਦੁੱਖ ਨਹੀਂ ਸਤਾਉਂਦਾ। ਇਹਨੂੰ ਥੋੜੇ ਜਿਹੇ ਅਰਥਾਂ 'ਚ ਜੇ ਕਰਨਾ ਹੋਵੇ ਨਾ ਜੀ, ਹੁਣ ਦੋ ਅਸੀਂ ਸ਼ਲੋਕ ਪੜ੍ਹੇ, ਨਿੰਦਿਆ ਵਾਲਾ, ਉਸਤਤ ਵਾਲਾ, ਬਾਬਾ ਵੀਰ ਸਿੰਘ ਉਹਨਾਂ ਦਾ ਮੈਂ ਜ਼ਿਕਰ ਕੀਤਾ, ਇਹ ਸ਼ਬਦ ਆ ਗਿਆ। ਉਹ ਫਿਰ ਉਹ ਹੁੰਦੇ ਕੀ ਨੇ? ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸ਼ਲੋਕ ਪੜ੍ਹ ਲਓ, ਉਹ ਹੁੰਦੇ ਨੇ ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੋਇ ਮਨਾ, ਸੋ ਮੂਰਤ ਭਗਵਾਨ। ਸੱਚ ਜੀ ਉਹ ਭਗਵਾਨ ਕਾ ਰੂਪ ਨੇ। ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ, ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ। ਉਹ ਤਾਂ ਮੁਕਤ ਨੇ ਸਾਰੀਆਂ ਇਹਨਾਂ ਗੱਲਾਂ ਤੋਂ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ ਜਾਨ। ਸੁਖਮਨੀ ਸਾਹਿਬ ਚ ਇਹ ਅਵਸਥਾ ਹੈ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਾਹਿ ਵਿਜੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ। ਵਾਹਿਗੁਰੂ ਜੀ, ਮਾਨ ਹੋਵੇ, ਅਪਮਾਨ ਹੋਵੇ, ਸਵਰਨ ਹੋਵੇ, ਮਿੱਟੀ ਹੋਵੇ, ਖਰਕ ਹੋਵੇ, ਸੋਗ ਹੋਵੇ, ਕਹਿੰਦੇ ਜੋ ਵਰਤਾ ਰਿਹਾ ਬਸ ਇਹੀ ਜ਼ਿੰਦਗੀ ਹੈ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਇਹ ਜੀਵਨ ਮੁਕਤ ਦੇ ਲੱਛਣ ਨੇ ਕਿ ਮਿੱਤਰ ਤੇ ਦੁਸ਼ਮਣ ਨੂੰ ਬਰਾਬਰ ਜਾਣਨਾ, ਇਹ ਸਮਝ ਪੈਂਦੀ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ।